ਲਵਲੀ, ਗੱਲ ਸੁਣ ਮੇਰੀ।
ਹਾਂਜੀ।
ਕੰਮ ਜਿਹੜਾ ਤੈਨੂੰ ਕਿਹਾ ਸੀ, ਕਰ ਆਇਆ?
ਹਾਂਜੀ, ਮੈਂ ਲੈਣ ਤੇ ਆ ਕਢਾ ਕੇ ਪੈਸੇ, ਤੁਸੀਂ ਲੇਟ ਹੋ ਗਏ ਉਧਰੋਂ।
ਆਹੋ, ਇੱਥੇ ਘੜੀ ਫਿਰ ਲੱਗ ਗਈ, ਉਹਨੂੰ ਬੈਠੀ ਹਾਂ।
ਉੱਥੇ ਅੰਦਰ ਹੀ ਰੱਖੇ ਆ, ਫੜਾਵਾਂ ਮੈਂ?
ਚੱਲ ਠੀਕ ਹੈ, ਚੱਲ ਆ ਫੜਾ।
ਆ ਜਾਓ।
ਪੂਰੇ ਹੀ ਆ ਜਿੰਨੇ ਮੈਂ ਕਿਹਾ ਸੀ?
ਉਹ ਆਹੋ, 20,000 ਹੀ ਆ, ਗਿਣ ਲਓ ਤੁਸੀਂ।
ਨਹੀਂ ਚੱਲ ਤੂੰ ਗਿਣਿਆ ਹੀ ਆ, ਯਕੀਨ ਹੈ ਮੈਨੂੰ ਤੇਰੇ ਤੇ। ਤੇ ਗੱਲ ਸੁਣ, ਤੇਰੇ ਡੈਡੀ ਕਿੱਥੇ ਨੇ?
ਅੰਦਰ ਹੀ ਆ ਇੱਥੇ ਹੀ।
ਤੇ ਰੁਪਿੰਦਰ?
ਰੁਪਿੰਦਰ ਉਹ ਵੇਖੋ ਡਈ ਕੰਮ ਕਰਨ।
ਰੁਪਿੰਦਰ, ਤੂੰ ਵੀ ਆ, ਗੱਲ ਸੁਣ ਮੇਰੀ।
ਹੁਣ ਦੱਸੋ।
ਮੈਂ ਕਹਿੰਨੀ ਆ ਵੀ ਚੱਲੀਏ ਜਰਾ ਕੁ ਰਮਨ ਹੋਣਾ ਵੱਲ, ਆ ਜਿਹੜਾ ਸਗਨ ਵਿਹਾਰ ਹੈ ਨਾ, ਉਹ ਕਰ ਆਈਏ। ਆ ਪੈਸੇ ਦੇ ਆਈਏ ਉਹਨੂੰ ਕੁੜੀ ਵਾਸਤੇ ਵੀ ਆਪਣੇ ਕੱਪੜੇ ਕੁਪੜੇ ਆਪੇ ਬਣਾ ਲੈਣਗੇ।
ਮੈਨੂੰ ਤਾਂ ਯਕੀਨ ਨਹੀਂ ਹੋਣ ਡਿਆ ਤੁਹਾਡੇ ਤੇ ਵੀ ਇਹ ਗੱਲ ਤੁਸੀਂ ਕਹਿਣ ਡੇ ਜੇ।
ਵੀ ਤੈਨੂੰ ਜਿਹੜਾ ਯਕੀਨ ਨਹੀਂ ਹੋਣ ਡਿਆ, ਪੈਸੇ ਮੈਂ ਇਸੇ ਕੇ ਮੰਗਾਏ ਸੀ ਵੀ ਦੇ ਆਈਏ ਉਹਨਾਂ ਦੇ ਘਰ ਪਹਿਲੋਂ। ਨਾਲ।